ਨਹੀਂ ਜੀ ਨਹੀਂ ਤੁਹਾਡੇ ਪਰਿਵਾਰਕ ਮੈਂਬਰ ਲਈ ਜਿਹੜੇ 10 ਮੈਂਬਰ ਪਰਿਵਾਰ ਵਾਲੀ ਦਲ ਤੇ ਇੱਕ ਪਰਿਵਾਰ ਹੀ ਹੈ ਨਾ ਦੇਖੋ ਜੀ ਉਹ ਇੱਕ ਸਭ ਤੋਂ ਵੱਡਾ ਪਰਿਵਾਰ ਮੈਂ ਇਸ ਨੂੰ ਕਮੈਂਟ ਨਹੀਂ ਕਰਨਾ ਚਾਹੁੰਦਾ ਕੋਈ ਆਈਡੀਓਲੋਜੀ ਹੈ ਮੈਂ ਉਸ ਦੀ ਕਮੈਂਟ ਨਹੀਂ ਕਰ ਸਕਦਾ ਉਹ ਹੋ ਸਕਦਾ ਜੀ ਤੁਸੀਂ ਸਹੀ ਹੋ ਚਲੋ ਤੁਸੀਂ ਮਜ਼ਦੂਰ ਹੋ ਸਾਨੂੰ ਪਤਾ ਉਹ ਤੁਹਾਡੇ ਵੱਸ ਨਹੀਂ ਕੁਝ ਸਰ ਇਹ ਕੋਟ ਤੇ ਜਾਨੀ ਤੁਸੀਂ ਨਿਕਰਉਂਦੇ ਅਸੀਂ ਦੀ ਜਾਨੇ ਆਪਣੀ ਜੇਲ੍ਹ ਚ ਕਿਹੜੀ ਜੇਲ੍ਹ ਦੀ ਕੀ ਦੱਸੇ ਕਿਹ ਚਾਨੇ ਮੈਂ ਸਾਡੇ ਸਾਥੀ ਨੇ ਕਿਹ ਚਾਨੇ ਸਭ ਦੇ ਵਿੱਚ ਸਾਰਿਆਂ ਦੇ ਉੱਤੇ ਨਹੀਂ ਮੈਂ ਮੈਂ ਤੁਹਾਨੂੰ ਇੱਕ ਸਿੰਪਲ ਜੀ ਗੱਲ ਕਰਦਾ ਐਸਾ ਕੋਈ ਰੂਲ ਨਹੀਂਗਾ ਕਹਿਨੂ ਦਾ ਜੋ ਮਰਜ਼ੀ ਕਹੀ ਜਾਵੇ ਮੈਂ ਇਸ ਤੇ ਕੋਈ ਕਮੈਂਡ ਨਹੀਂ ਕਰ ਸਕਦਾ ਜਿਹੜੀ ਗੱਲ ਹੈ ਚਲੋ ਅਸੀਂ ਰੂਲ ਬਦਲ ਦਿਆਂਗੇ ਜੀ ਜਦੋਂ ਸਾਡੀ ਸਰਕਾਰ ਆਏਗੀ ਕਿ ਰੂਲ ਬਦਲਵਾ ਦੇਾਂਗੇ ਜੀ ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ ਕਹਿਨੂ ਰੋਕ ਕੇ ਰੋਕਿਆ ਨਹੀਂ ਜਾਊਗਾ ਚਲੋ ਇਦਾਂ ਕਰੋ ਮੇਰੇ ਬੇਕੀਆ ਦੀ ਕਰਾ ਦਿਓ ਸਾਬ ਸਾਹਿਬ ਨੇ ਸਾਰਿਆਂ ਦੇ ਕਰਾ ਦੇ ਸਾਰਿਆਂ ਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਫੇਰ ਵੀ ਕਹਾਂ ਜੀ ਮੁਲਾਕਾਤ ਨਹੀਂ ਹੋਣੀ ਜੀ ਪੋਸੀਬਲ ਨਹੀਂ ਰੂਲਸ ਪਰਮਿਟ ਨਹੀਂ ਕਰਦੇ ਜਦੋਂ ਰੂਲਸ ਆਗੇ ਤਾਂ ਮੈਂ ਮੁਲਾਕਾਤ ਹੱਸ ਕੇ ਕਰਾਵਾਂਗੇ ਬਲੰਗਾ ਸਾਹਿਬ ਨੇ ਕਿਹਾ ਇੱਕ ਮਿੰਟ ਗੱਲ ਸੁਣੋ ਇੱਕ ਮਿੰਟ ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈ ਕੋਈ ਵੀ ਆਵੇ ਮੈਂ ਜੀ ਤੁਹਾਡੀ ਮੈਂ ਤਾਂ ਕੋਈ ਕਮੈਂਟ ਨਹੀਂ ਕਰ ਸਕਦਾ ਜਿਨੇ ਦੇਖੋ ਜੀ ਜਦੋਂ ਵੀ ਕਿਸੇ ਬੰਦੇ ਨੇ ਜਿੱਥੇ ਆਉਣਾ ਹੈ ਜਦੋਂ ਪ੍ਰਮਾਤਮਾ ਨੇ ਲਿਖਿਆ ਮੈਂ ਤਾਂ ਕੋਈ ਕਮੈਂਟ ਨਹੀਂ ਕਰ ਸਕਦਾ ਮੈਂ ਫੇਰ ਤੁਹਾਨੂੰ ਵੀ ਗੱਲ ਕਹਿ ਰਿਹਾ ਕਿ ਮੁਲਾਕਾਤ ਜਿਹੜੀ ਰੂਟ ਤੇ ਸਰਕਾਰ ਕੋਲੋਂ ਇਹ ਮੰਗ ਕਰਨਿਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲੀ ਕਰ ਦੇਣੀ ਚਾਹੀਦੀ ਹੈ ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ ਤੇ ਜੇ ਕਿਤੇ ਜਈ ਗੱਲ ਬਣ ਜਾਂਦੀ ਹੈ ਕੋਈ ਉਹਦੇ ਤੇ ਕੇਸ ਬਣ ਜਾਂਦਾ ਤੇ ਜਿਹੜੀ ਪਬਲਿਕ ਨੂੰ ਮਿਲਣਾ ਚਾਹੁੰਦੀ ਏ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਏ ਤੇ ਉਹ ਐਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਏ ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ ਆਪਣੇ ਮਿੱਤ ਨੂੰ ਮਿਲਵਾ ਸਕਦਾ ਇਸ ਤਰ੍ਹਾਂ ਦੇਖਦੇ ਹਾਂ ਮੁਲਾਕਾਤ ਕਰਨ ਲਈ ਆਏ ਸੀ ਪਰ ਅੰਦਰ ਨਹੀਂ ਜਾਣ ਦਿੱਤਾ ਮੈਂ ਸਮਝਦਾ ਕਿ ਮੈਂ ਸਮਝਦਾ ਕਿ ਅਸੀਂ ਜਿਵੇਂ ਦੂਜੇ ਦੇਸ਼ ਵਿੱਚ ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ ਅੱਜ ਸਾਨੂੰ ਆਪਣੇ ਲੀਡਰ ਦੀ ਮੁਲਾਕਾਤ ਕਰਨ ਤੋਂ ਰੋਕਿਆ ਜਾ ਰਿਹਾ ਵਾ ਤੇ ਮਹਿਸੂਸ ਹੋਇਆ ਕਿ ਜਿਵੇਂ ਅਸੀਂ ਆਜ਼ਾਦ ਦੇਸ਼ ਵਿੱਚ ਨਹੀਂ ਰਹਿੰਦੇ ਮੈਂ ਸਮਝ ਨਾਵਾ ਕਿ ਇਹ ਇੱਕ ਬਹੁਤ ਵੱਡਾ ਧੱਕਾ ਵਾ ਤੇ ਜਿਹੜੀਆਂ ਸਰਕਾਰਾਂ ਨੇ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਕਦੇ ਕਿਸੇ ਦੀ ਆ ਗਈ ਕਦੇ ਕਿਸੇ ਦੀ ਆ ਗਈ ਸਾਡੀ ਵੀ ਸਰਕਾਰ ਬਣੀ ਸੀ ਕਾਂਗਰਸ ਵੀ ਬਣੀ ਸੀ ਅੱਜ ਆਮ ਪਾਰਟੀ ਦੀ ਏ ਕੱਲ ਪਤਾ ਨਹੀਂ ਕਿਦੀ ਹੋਣੀ ਹੈ ਤੇ ਇਹੋ ਜੇ ਕਾਨੂੰਨ ਜਿਹੜੇ ਬਦਲ ਦੇਣੇ ਚਾਹੀਦੇ ਨੇ ਜੇ ਕਿਸੇ ਵਿਅਕਤੀ ਦਾ ਚੰਗਾ ਅਸਰ ਸੂਕ ਆ ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸਬੰਧ ਰੱਖਦਾ ਹੋਵੇ ਜੇ ਕੋਈ ਉਹਦੀ ਮੁਲਾਕਾਤ ਕਰਨ ਆਉਂਦੇ ਨੇ ਤੇ ਭਾਵੇਂ ਹਫਤੇ ਦੇ ਵਿੱਚ ਇੱਕ ਦਿਨ ਰੱਖ ਲੈਣ ਤੇ ਉਹਦੀ ਖੁੱਲੀ ਮੁਲਾਕਾਤ ਜਿਹੜੀ ਇਹ ਕਰਵਾ ਦੇਣੀ ਚਾਹੀਦੀ ਹੈ ਤਾਂ ਕਿ ਜੇਲ੍ਹ ਵਿੱਚ ਬੈਠਾ ਬੰਦਾ ਵੀ ਮਹਿਸੂਸ ਕਰੇ ਕਿ ਮੈਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿ ਰਿਹਾ ਹਾਂ ਤੇ ਆਜ਼ਾਦੀ ਦਾ ਨਿਗ ਮਾਰ ਰਿਹਾ ਹਾਂ ਤੇ ਅੱਜ ਮੈਂ ਸਮਝਣਾ ਕਿ ਇੱਕ ਗੁਲਾਮੀ ਨਾਲੋਂ ਵੀ ਭਰਾਹ ਦੀ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਆ ਅਸੀਂ ਇੱਥੇ ਰਹਿ ਕੇ ਤੁਸੀਂ ਜਿਹੜੇ ਸਪੀਕਰ ਨੂੰ ਕਿਹਾਗਾ ਵੀ ਤੁਸੀਂ ਜਦੋਂ ਸਾਡੀ ਸਰਕਾਰ ਆਊਗੀ ਵੀ ਅਸੀਂ ਰੂਲ ਰੈਗੂਲੇਸ਼ਨ ਇਹ ਬਦਲਾਂਗੇ ਬਦਲ ਦਿਆਂਗੇ ਲੋਕਾਂ ਨੂੰ ਲੋਕਾਂ ਵਾਸਤੇ ਲੋਕਾਂ ਦੇ ਨਮਾਇਦੇ ਬਣ ਕੇ ਆਉਣਾ ਤੇ ਜਿਹੜੇ ਲੋਕ ਚਾਉਣਗੇ ਉਹੋ ਜੇ ਕਾਨੂੰਨ ਬਣਾਵਾਂਗੇ ਜਿਹੜੇ ਲੋਕਾਂ ਨੂੰ ਚੰਗੇ ਲੱਗਦੇ ਹੋਣ ਲੋਕਾਂ ਨੂੰ ਸਹੂਲਤ ਚੰਗੀ ਮਿਲਦੀ ਹੋਵੇ ਕਿਉਂਕਿ ਅਸੀਂ ਲੋਕਾਂ ਦੇ ਨੌਕਰ ਹੁੰਨੇ ਆ ਨਾ ਕਿ ਲੋਕਾਂ ਦੇ ਕੋਈ ਹੁਕਮਰਾਨ ਹੁੰਦੇ ਆ ਜਦੋਂ ਸਰਕਾਰਾਂ ਬਣਦੀਆਂ ਨੇ ਸਰਕਾਰ ਵਿੱਚ ਬੜੀ ਪਾਵਰ ਹੁੰਦੀ ਹੈ ਭਾਵੇਂ ਲੋਕਾਂ ਦੇ ਜਖਮਾਂ ਤੇ ਮਲਮ ਲਾ ਦੇਵੇ ਤੇ ਭਾਵੇਂ ਢੂੰਗੇ ਜ਼ਖਮ ਕਰ ਦਵੇ ਤੁਸੀਂ ਲੰਗਾ ਸਾਹਿਬ ਆਪਣਾ ਸੁਬਡੈਂਟ ਸਾਹਿਬ ਨੂੰ ਕਿਹਾ ਵੀ ਤੁਸੀਂ ਮਜਬੂਰ ਹੋ ਇਹ ਸਮਝਦੇ ਮਜਬੂਰੀ ਪਿੱਛੇ ਕੀ ਗੱਲ ਹੋ ਸਕਦੀ ਹੈ ਮਜਬੂਰੀ ਪਿੱਛੇ ਸਰਕਾਰਾਂ ਹੀ ਹੁੰਦੀਆਂ ਨੇ ਹੋਰ ਕੀ ਮਜਬੂਰੀ ਹੋ ਸਕਦੀ ਹੈ ਅਸੀਂ ਸੁਬਡੈਂਟ ਦਾ ਧੰਨਵਾਦ ਕਰਨੇ ਆ ਜਿਹੜੇ ਬਾਹਰ ਆ ਕੇ ਤੇ ਸਾਡੀ ਜਿਹੜੀ ਆਵਾਜ਼ ਜਿਹੜੀ ਹੈ ਉਹ ਲੈ ਕੇ ਗਏ ਨੇ ਤੇ ਮੈਂ ਸਮਝਦਾ ਕਿ ਜਦੋਂ ਇਹਨਾਂ ਦੀ ਉੱਪਰਲੇ ਅਫਸਰਾਂ ਨਾਲ ਕੋਈ ਮੀਟਿੰਗ ਹੋਵੇਗੀ ਤੇ ਜੇ ਕੋਈ ਜ਼ਮੀਰ ਵਾਲਾ ਅਫਸਰ ਹੋਏ ਤੇ ਇਹ ਗੱਲ ਜ਼ਰੂਰ ਉਹਨਾਂ ਦੇ ਵਿੱਚ ਹਾਈ ਕਮਾਂਡਾ ਪਹੁੰਚ ਕਰਦਾ ਤੁਸੀਂ ਸਾਡੇ ਕੇਸ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ ਜੋ ਵਿਕਰਮ ਜੀਤਿਆ ਵਾਲਾ ਕੇਸ ਹੈ ਕਿਵੇਂ ਦੇਖੀ ਵਿਕਰਮ ਜੀਠਿਆ ਜਿਹੜਾ ਵਾ ਇੱਕ ਨਿਰਿਤ ਤਕੇਸ਼ਾਈ ਹੈ ਪਹਿਲਾਂ ਉਹਨਾਂ ਤੇ ਆਪਣੇ ਆ ਡਰੱਗ ਦਾ ਜਿਹੜਾ ਕੇਸ ਆ ਬੜਾ ਲੰਬਾ ਸਮਾਂ ਉਹਨੂੰ ਹਰਾਸਮੈਂਟ ਕੀਤਾ ਵਾ ਉਹਦੇ ਵਿੱਚ ਉਹ ਕੱਖ ਨਹੀਂ ਲੱਭਾ ਤੇ ਅੱਜ ਉਹਨੂੰ ਇਹ ਨਵੇਂ ਕੇਸੇ ਚ ਫਸਾ ਦਿੱਤਾ ਗਿਆ ਜਿਹੜਾ ਕਿ ਜੱਦੀ ਪੁਰਸ਼ੀ ਪੰਜਾਬ ਦੇ ਗਿਰਤੀ ਮਿੰਤੀ ਦੇ ਘਰਾਨਿਆਂ ਵਿੱਚੋਂ ਆ ਤੇ ਮੈਂ ਸਮਝਦਾ ਕਿ ਇਹੋ ਜੇ ਧੱਕੇ ਜਿਹੜੇ ਨੇ ਇਹ ਸ਼ਕਤੀਆਂ ਦਿੰਦੇ ਨੇ ਜਿੱਦਣ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਨੇ ਸ਼ਰਕਾਂ ਤੇ ਆ ਜਾਣਾ ਵਾ ਤੇ ਪਾਰਟੀ ਨੂੰ ਤੇ ਬਹੁਤ ਵੱਡਾ ਬਲ ਮਿਲਣਾ ਪਰ ਨਿੱਜੀ ਤੌਰ ਤੇ ਸਰਦਾਰ ਮਜੀਠੀਆ ਨੂੰ ਨਿੱਜੀ ਤੌਰ ਤੇ ਤੰਗ ਕੀਤਾ ਜਾ ਰਿਹਾ ਵਾ ਉਹਦੇ ਨਾਲ ਜ਼ੁਲਮ ਕੀਤਾ ਜਾ ਰਿਹਾ ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ ਪਰ ਇਹ ਜਦੋਂ ਆਵਾਜ਼ ਨਿਕਲਣੀ ਹੈ ਇੱਕ ਇਨਕਲਾਬ ਆਏਗਾ ਇੱਕ ਕ੍ਰਾਂਤੀ ਆਏਗੀ ਇੱਕ ਤਬਦੀਲੀ ਆਏਗੀ ਔਰ ਇਹ ਸਰਕਾਰਾਂ ਬਦਲ ਕੇ ਰੱਖ ਦੂਗਾ ਕਹਿੰਦੇ ਹਰਪ੍ਰੀਤ ਸਿੰਘ ਨੂੰ ਨਵਾਂ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਕਿਸ ਤਰ੍ਹਾਂ ਦੇਖਦੇ ਪਹਿਲਾਂ ਵੀ ਬਹੁਤ ਅਕਾਲੀ ਦਲ ਬਣੇ ਨੇ ਇੱਕ ਨਵਾਂ ਵੀ ਬਣ ਗਿਆ ਵਾ ਕੋਈ ਗੱਲ ਨਹੀਂ ਕਿ ਲੋਕ ਇੱਕੋ ਅਕਾਲੀ ਦਲ ਨੂੰ ਮੰਨਤਾ ਦਿੰਦੇ ਨੇ ਔਰ ਮੈਂ ਸਮਝਨਾ ਕਿ ਹਰਪ੍ਰੀਤ ਜਿਹੜਾ ਵਾ ਬਹੁਤ ਸਤਕਾਰਯੋਗ ਪੋਸਟ ਤੇ ਬੈਠਾ ਸੀਗਾ ਜਿੱਥੇ ਸਾਰਾ ਸੰਸਾਰ ਦੇ ਲੋਕ ਨੂੰ ਨਮਸਕਾਰ ਕਰਦੇ ਨੇ ਭਾਵੇਂ ਕੋਈ ਦੇਸ਼ਤਾ ਮੁੱਖ ਮੰਤਰੀ ਹੋਵੇ ਪ੍ਰਧਾਨ ਮੰਤਰੀ ਹੋਵੇ ਜਾਂ ਕੋਈ ਰਾਸ਼ਟਰਪਤੀ ਸਿੱਖ ਕਿਉਂ ਨਾ ਬਣ ਗਿਆ ਹੋਵੇ ਉਹ ਵੀ ਆਣ ਕੇ ਤਖਤ ਤੋਂ ਥੱਲੇ ਬਹਿ ਕੇ ਮੱਥਾ ਟੇਕਦਾ ਤੇ ਇਹਦੇ ਹੁਕਮ ਨੂੰ ਅਲਾਈ ਹੁਕਮ ਸਮਝਦਾ ਵਾ ਤੇ ਇਹ ਹੁਣ ਰੱਬ ਦੇ ਹੁਕਮ ਨਾਲ ਹੀ ਇਹ ਬਣਦਾ ਵਾ ਦੇ ਰੱਬ ਦੇ ਹੁਕਮ ਨਾਲ ਹੀ ਬੰਦਾ ਲੈ ਜਾਂਦਾ ਵਾ ਇਹ ਪਾਵਰਾਂ ਜਿਹੜੀਆਂ ਨੇ ਇਹ ਕਿਸੇ ਦੇ ਪਿਓ ਦੀਆਂ ਨਹੀਂ ਜੇ ਰੱਬ ਚਾਹੇ ਤੇ ਪਿੰਡ ਦਾ ਮੈਂਬਰ ਪੰਚਾਇਤ ਬਣ ਸਕਦਾ ਵਾ ਜੇ ਰੱਬ ਚਾਹੇ ਤੇ ਐਮ ਐਲ ਏ ਵਜੀਰ ਤੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਬਣਦਾ ਤੇ ਰੱਬ ਨਾ ਚਾਹੇ ਤੇ ਜਿੰਨੇ ਮਰਜੀ ਪਾਪੜ ਵੇਲ ਲੋ ਉਹ ਕੱਖ ਨਹੀਂ ਬਣਦਾ ਕਦੇ ਮੈਂ ਸਮਝਣਾ ਕਿ ਹਰਪ੍ਰੀਤ ਕਹਿੰਦਾ ਸੀਗਾ ਆ ਹੁਣ ਬਾਹਰ ਆਇਆ ਨਾ ਆਂਦਾ ਮੇਰੇ ਮੇਰੇ ਥੱਲੇ ਆ ਗਿਆ ਆਪਣੇ ਸੁਖਵੀਰ ਬਾਦਲ ਮੈਂ ਸਮਝਦਾ ਮਾਂ ਤੂੰ ਤਖਤ ਤੋਂ ਤੈਨੂੰ ਰੱਬ ਨੇ ਲਾ ਕੇ ਤੇ ਹੁਣ ਤੈਨੂੰ ਆਨੇ ਵਾਲੀ ਥਾਂ ਤੇ ਬਿਠਾਇਆ ਵਾ ਇੱਥੇ ਤੇ ਜਿਹਦੇ ਨਾਨਕਿਆਂ ਦਾ ਨਾ ਨਾ ਪਤਾ ਹੋਏ ਪੀ ਨਾਨਕੇ ਕਿੱਥੇ ਨੇ ਤੇ ਰਾਜਨੀਤੀ ਚਾਇ ਤੇ ਲੋਕੀ ਨਾਨਕੇ ਲੱਭ ਲੈਂਦੇ ਨੇ ਤੇਰੇ ਯਾਰ ਫਲਾਣੇ ਪਿੰਡ ਨਾਨਕੇ ਨਹੀਂ ਫਲਾਣੇ ਪਿੰਡ ਤੇਰੀ ਮਾਂ ਰਹੀਂ ਦੀ ਫਲਾਣੇ ਪਿੰਡ ਤੇਰਾ ਪਿਓ ਰਹਿੰਦਾ ਫਲਾਣੇ ਪਿੰਡ ਤੇਰਾ ਮਾਮਾ ਰਹਿੰਦਾ ਨਾਨਾ ਰਹਿੰਦਾ ਵਾ ਇੱਥੇ ਦਾ ਲੋਕੀ ਕੱਢ ਥੱਲਿਓ ਪਤਾਲ ਚੋ ਲੈ ਹੁੰਦੇ ਨੇ ਤੇ ਮੈਂ ਸਮਝਣਾ ਐਡੀ ਵੱਡੀ ਸਤਕਾਰਯੋਗ ਪੋਸਟ ਤੇ ਰਹਿ ਕੇ ਤੇ ਨੇ ਆਪਣੀ ਜ਼ਿੰਦਗੀ ਰੋਲ ਲਈ ਹੈ ਲਗਾ ਸਾਹਿਬ ਆਪਣਾ ਡਾਕਟਰ ਦਰਜੀਤ ਸਿੰਘ ਟੀਮਾ ਨੇ ਬਿਆਨ ਦਿੱਤਾ ਵੀ ਅਸੀਂ ਪਾਲਿਆ ਪੋਸਿਆ ਪੜਾਇਆ ਖਰਚਾ ਸਰੋਵਣੀ ਵਿੱਚ ਕਿੱਡੀ ਨੇ ਕੀਤਾ ਤੇ ਪਹਿਲੀ ਸਬੀਚੀ ਉਹਨਾਂ ਨੇ ਕਹਿਤਾ ਮੈਂ ਦਫ਼ਤਰ ਤੇ ਕਬਜ਼ਾ ਕਰੂੰਗਾ ਨਿਸ਼ਾਨ ਵੀ ਲਊਗਾ ਤੇ ਸਰੋਵਣੀ ਕਮੇਟੀ ਤੇ ਵੀ ਕਬਜ਼ਾ ਕਰਾਂਗੇ ਇਹ ਕੋਈ ਜੰਗਲ ਦਾ ਰਾਜ ਨਹੀਂ ਇਹੋ ਜੇ 3500 ਪੈਦਾ ਹੋਏ ਤੇ 3500 ਮਰ ਗਏ ਨਾ ਕਿ ਇਹ ਪਾਰਟੀ ਦਾ ਦਫ਼ਤਰ ਖੋ ਸਕਦਾ ਵਾ ਨਾ ਕਿ ਪਾਰਟੀ ਤੇ ਕਬਜ਼ਾ ਕਰ ਸਕਦਾ ਇਹ ਪਾਰਟੀ ਤੇ 100 ਸੋ ਸੌ ਸਾਲ ਤੋਂ ਵੱਧ ਪੁਰਾਣੀ ਪਾਰਟੀ ਐ ਤੇ ਵਿੱਚ ਬਹੁਤ ਸਾਰੀਆਂ ਸ਼ਹੀਦੀਆਂ ਹੋਈਆਂ ਜੇਲਾਂ ਦੇ ਵਿੱਚ ਬਹੁਤ ਸਾਰੇ ਸਾਡੇ ਵੱਡ ਵਡੇਰਿਆਂ ਨੇ ਕੈਦਾਂ ਕੱਟੀਆਂ ਨੇ ਅਰਦਾਸਾਂ ਕੀਤੀਆਂ ਨੇ ਉਸ ਪਾਰਟੀ ਦੀਆਂ ਜੜਾਂ ਪਤਾਲ ਵਿੱਚ ਨੇ ਕੋਈ ਜੰਮਿਆਂ ਨਹੀਂ ਇਸ ਪਾਰਟੀ ਦੀਆਂ ਜੜਾਂ ਪੁੱਟਣ ਵਾਲਾ ਨਾ ਅੰਗਰੇਜ਼ ਪੁੱਟ ਸਕਿਆ ਵਾ ਨਾ ਮੁਗਲ ਪੁੱਟ ਸਕੇ ਨੇ ਤੇ ਨਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕੋਈ ਸਰਕਾਰਾਂ ਐਮਰਜੈਂਸੀ ਲਾਉਣ ਵਾਲੀਆਂ ਪੁੱਟ ਸਕੀਆਂ ਨੇ ਐਮਰਜੈਂਸੀ ਲਾ ਕੇ ਸਰ ਦੀ ਆਵਾਜ਼ ਜਿਹੜੀ ਇਹ ਕੁਚਲ ਦਿੱਤੀ ਗਈ ਸੀ ਪਰ ਉਦੋਂ ਵੀ ਇਹ ਕੌਮ ਜਿਹੜੀ ਹੈ ਬਹਾਦਰਾਂ ਵਾਂਗ ਅੱਗੇ ਆਈ ਤੇ ਫਿਰ ਤਿੰਨ ਵਾਰੀ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਣਾਇਆ ਤੇ ਕਦੇ ਤੁਹਾਡੀ ਜ਼ਿੰਦਗੀ ਦੇ ਵਿੱਚ ਹੀ ਇਸੇ ਪਾਰਟੀ ਦੀਆਂ ਜਮਾਨਤਾਂ ਜਬਤ ਹੋ ਗਈਆਂ ਸੀ ਪਾਰਲੀਮੈਂਟ ਵਿੱਚ 15 15 16 16 20 20 ਹਜ਼ਾਰ ਵੋਟ ਪਈ ਸਾਰੀ ਪਾਰਲੀਮੈਂਟਲ ਕੈਂ ਵਿੱਚ ਤੇ ਇਸ ਪਾਰਟੀ ਨੂੰ ਇਸ ਪ੍ਰਚਾਰ ਨੇ ਹਿੰਦੁਸਤਾਨ ਦੀ ਸਰਕਾਰ ਦੇ ਪ੍ਰਚਾਰ ਨੇ ਮਲਿਆ ਮੇਟ ਕਰ ਦਿੱਤਾ ਸੀਗਾ ਲੇਕਿਨ ਇਹ ਪਾਰਟੀ ਫੇਰ ਆਪਣੇ ਸਿਧਾਂਤੇ ਖੜੀ ਹੋ ਕੇ ਤਿੰਨ ਵਾਰ ਪੰਜਾਬ ਵਿੱਚ ਸਰਕਾਰਾਂ ਬਣਾਈਆਂ ਔਰ ਮੈਂ ਸਮਝਦਾ ਅੱਜ ਭਾਵੇਂ ਮੁਸ਼ਕਲ ਵਿੱਚ ਆ ਪਰ ਇਸ ਪਾਰਟੀ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ ਪੁੰਗਰਨੀਆਂ ਨੇ ਤੇ ਸਰਕਾਰ ਕਾਲੀ ਦਲ ਦੀ ਬਣਨੀ ਹੈ ਇਹਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਇਹੋ ਸ਼ਾਇਦ ਹਰਪ੍ਰੀਤ ਸਿੰਘ ਜਿਹੜੇ ਇਹ ਕਹਿੰਦੇ ਸਭ ਕੁਝ ਹਾਂਜੀ ਕੀ ਦੀ ਸ਼ਾਇਤੇ ਹੋ ਰਿਹਾ ਹਰਪ੍ਰੀਤ ਸਿੰਘ ਕਰ ਰਹੀ ਕੀ ਲੱਗਦਾ ਸ਼ਾਇਦ ਸਾਰੀ ਦੁਨੀਆ ਨੂੰ ਹੀ ਪਤਾ ਵਾ ਜਿਹੜਾ ਸੈਂਟਰ ਹੁੰਦਾ ਉਹ ਜਦੋਂ ਮਰਜੀ ਜਿੰਨੂੰ ਮਰਜੀ ਪਾਵਰ ਦੇ ਦੇਵੇ ਪਹਿਲਾਂ ਵੀ ਸੈਂਟਰ ਨੇ ਸਾਨੂੰ ਕੁੱਟਿਆ ਸੀ ਸਾਡੀ ਹਿੰਦੁਸਤਾਨ ਚ ਕਤਲੇਆਮ ਸੈਂਟਰ ਨੇ ਕੀਤੀ ਸੀਗੀ 84 ਦੀ ਕਤਲੇਆਮ ਕਿੰਨੇ ਕੀਤੀ ਸੀ ਜਾਂਦੀ ਦਰਬਾਰ ਸਾਹਿਬ ਤੇ ਕਿੰਨੇ ਅਟੈਕ ਕੀਤਾ ਸੀ ਤੇ ਅੱਜ ਵੀ ਸਰਕਾਰਾਂ ਜਿਹੜੀਆਂ ਨੇ ਉਹ ਸਾਨੂੰ ਮਾਰਨ ਵਾਸਤੇ ਕੁੱਟਣ ਵਾਸਤੇ ਤੇ ਕੁਚਲ ਦੇਣ ਵਾਸਤੇ ਸਰਕਾਰਾਂ ਫੈਸਲਾ ਕਰ ਰਹੀਆਂ ਨੇ ਮੈਂ ਅੱਜ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਅਸੀਂ ਤੁਹਾਡੇ ਨਾਲ ਨਵਾਂ ਮਾਸਤਾ ਰਿਸ਼ਤਾ ਬਣਾਇਆ ਸੀ ਅਹੀਂ ਤੁਹਾਨੂੰ ਐਮਰਜੈਂਸੀ 'ਚ ਜੇਲਾ 'ਚ ਕਢਾਇਆ ਸੀਗਾ ਅਸੀਂ ਪ੍ਰਧਾਨ ਮੰਤਰੀ ਨਹੀਂ ਸੀ ਅਟਲ ਬਿਹਾਰੀ ਬਾਜਪਾਈ ਬਣਦਾ ਅਸੀਂ ਤਰਲਾ ਮਾਰ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹਿੰਦੁਸਤਾਨ ਦੀਆਂ ਪਾਰਲੀਮੈਂਟ ਦੀਆਂ ਵੋਟਾਂ ਇਕੱਠੀਆਂ ਕਰਕੇ ਤੇ ਅਟਲ ਬਿਹਾਰੀ ਬਾਜਪਾਈ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਅਸੀਂ ਤੇ ਤੁਹਾਡੀ ਦਿਲੋਂ ਢਡੋਂ ਤੁਹਾਡੇ ਨਾਲ ਸਾਂਝ ਬਣਾਈ ਲੇਕਿਨ ਤੁਹਾਨੂੰ ਪੀੜ ਨਹੀਂ ਹੋਈ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਰਨ ਤੋਂ ਬਾਅਦ ਉਹਦਾ ਫਕਰੇ ਕੂਮ ਖੋਇਆ ਕੋਈ ਪੈਨਸ਼ਨ ਨਹੀਂ ਸੀ ਦੇ ਰਹੇ ਕੋਈ ਖਰਚਾ ਨਹੀਂ ਸੀ ਦੇ ਰਹੇ ਤੇ ਜਿਸ ਇਨਸਾਨ ਦੇ ਗੋਢੀ ਹੱਥ ਦੇਸ਼ ਦਾ ਪ੍ਰਧਾਨ ਮੰਤਰੀ ਲਾਵੇ ਤੇ ਮਰਨ ਤੋਂ ਬਾਅਦ ਉਹਦਾ ਫਕਰੇ ਕਾਮ ਖੋਵੇ ਤੇ ਜਿਹੜੇ ਪਾਰਟੀ ਦੇ ਉੱਤੇ ਸਾਡੇ ਬੜੇ ਆਸਾਨ ਹੋਣ ਉਹਨੂੰ ਪੀੜ ਹੀ ਨਾ ਹੋਵੇ ਫਿਰ ਆਪਾਂ ਕੀ ਕਹਿ ਸਕਨੇ ਆ ਜੀ ਨੇ ਜੀ ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰ ਸਕਦਾ ਕੋਈ ਵੀ ਜਿਹੜਾ ਅੰਦਰ ਇਨਮੇਟ ਹੈ ਚਾਹੇ ਉਹ ਕੈਦੀ ਹੈ ਚਾਹੇ ਉਹ ਹਵਾਲਾਤੀ ਹੈ ਉਹ 10 ਮੈਂਬਰ ਜਿਹੜੇ ਨੇ ਪਰਿਵਾਰਕ ਮੈਂਬਰ ਇਨਕਲੂਡਿੰਗ ਉਹਨਾਂ ਦੇ ਵਕੀਲ ਸਹਿਬਾਨ ਜਿਹੜੇ ਦੋ ਗੂਟ ਦੇ ਵਿੱਚ ਕੇਸ ਲੜਦੇ ਨੇ ਉਹਨਾਂ ਦੀ ਮੁਲਾਕਾਤ ਉਹ ਕਰਨ ਦੇ ਲਈ ਅਨਟਾਈਟਲ ਨੇ ਜੀ ਅਸੀਂ ਉਹਨਾਂ ਦੀ ਮੁਲਾਕਾਤ ਕਰਵਾ ਰਹੇ ਹਾਂ ਸਾਰਿਆਂ ਦੀ ਹੁਣ ਇਹ ਇਹਨਾਂ ਨੇ ਕੀ ਤੁਸੀ ਸਮਝਾਇਆ ਮੈਂ ਤੁਹਾਡੇ ਸਾਹਮਣੇ ਹੀ ਦੱਸਿਆ ਜੀ ਪਰਿਵਾਰਕ ਮੈਂਬਰਾਂ ਦੀ ਅਸੀਂ ਮੁਲਾਕਾਤ ਜਿਹੜੀ ਉਹ ਕਰਵਾ ਰਹੇ ਹਾਂ ਪਰਿਵਾਰਕ ਮੈਂਬਰ ਵੀ ਉਹ ਜਿਹੜੇ ਮਤਲਬ ਜੋ ਇਨਮੇਟ ਹੈ ਉਹ ਦੱਸਦੇ ਨੇ ਕਿ ਇਹ ਇਹਨਾਂ ਦੇ ਨਾਲ ਪਰਿਵਾਰ ਦੇ ਨਾਲ ਮੈਂ ਮੁਲਾਕਾਤ ਕਰਨੀ ਹੈ ਉਹਨਾਂ ਨਾਲ ਅਸੀਂ ਮੁਲਾਕਾਤ ਕਰਵਾਉਣੀ ਹੈ ਕਿੰਨੇ ਟੋਟਲ ਮੈਂਬਰ ਨੇ 10 ਮੈਂਬਰਾਂ ਦੀ ਮੁਲਾਕਾਤ ਹੈ ਜੀ 10 ਮੈਂਬਰ ਜਿਸ ਨੇ ਰੂਲਿੰਗ ਕੀ ਕਹਿੰਦੀ ਹੈ ਜੀ ਪ੍ਰੀਜ਼ਨਰ ਰੂਲਸ ਇਹੀ ਕਹਿੰਦੇ ਨੇ ਪੰਜਾਬ ਪ੍ਰੀਜ਼ਨਰ ਰੂਲਸ ਜਿਹੜੇ ਨੇ ਉਹ ਬੜੇ ਕਲੀਅਰ ਨੇ ਜੀ ਇਹਦੇ ਉੱਤੇ 10 ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਦੋ ਵਕੀਲ ਸਾਹਿਬਾਂ ਜਿਹੜੇ ਉਹਨਾਂ ਦੇ ਕੋਰਟ ਦੇ ਵਿੱਚ ਕੇਸ ਲੜਦੇ ਨੇ ਜੀ ਠੀਕ ਹੈ